ਜੋ ਬੋਲੇ ਸੋ ਨਿਰਭੈ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਸੰਗਤ ਜੀ, ਡੇਰਾ ਸਵਾਮੀ ਜਗਤਗਿਰੀ ਆਸ਼ਰਮ ਪਠਾਨਕੋਟ ਤੋਂ ਸੰਗਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਬਣੇ ਹੋਏ ਸ- ਗੁਰੂ ਰਵਿਦਾਸ ਮਹਾਰਾਜ ਜੀ ਦੇ ਧਾਰਮਿਕ ਸਥਾਨਾਂ, ਉਹਨਾਂ ਗੁਰਦੁਆਰਾ ਸਾਹਿਬਾਨਾਂ ਦੇ ਆਸ਼ਰਮਾਂ ਦੇ ਦਰਸ਼ਨ ਕਰਨ ਉਪਰੰਤ ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸੱਚੇ ਸੁੱਚੇ ਦਰਬਾਰ ਸਤਿਗੁਰੂ ਰਵਿਦਾਸ ਧਾਮ ਬੂਟਾ ਮੰਡੀ ਜਲੰਧਰ ਵਿਖੇ ਪਹੁੰਚੀਆਂ ਆ ਤੇ ਸੰਗਤਾਂ ਜਿਹੜੀਆਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਰੰਗ ਵਿੱਚ ਰੰਗੀਆਂ ਹੋਈਆਂ ਆ ਤੇ ਸਤਿਗੁਰੂ ਰਵਿਦਾਸ ਧਾਮ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜੀ। ਵੀਡੀਓ ਸ਼ੇਅਰ ਕਰ ਦਿਓ ਸੰਗਤ ਜੀ। ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਜਾ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਦਾ ਪ੍ਰਚਾਰ ਪ੍ਰਸਾਰ ਜਿਹੜਾ ਕੀਤਾ ਜਾ ਰਿਹਾ ਡੇਰਾ ਸਵਾਮੀ ਜਗਤਗਿਰੀ ਆਸ਼ਰਮ ਦੇ ਵੱਲੋਂ।
ਮਹਾਰਾਜ ਜੀ ਦਾ, ਹੋਰ ਸੰਤਾਂ ਮਹਾਂਪੁਰਸ਼ਾਂ ਦਾ, ਜਿਨ੍ਹਾਂ ਨੇ ਸਾਨੂੰ ਨਾਮ ਦੇ ਨਾਲ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਨਾਲ ਜੋੜਦੇ ਹਨ,
ਤੇ ਅੱਜ ਬੂਟਾ ਮੰਡੀ ਸਤਿਗੁਰੂ ਰਵਿਦਾਸ ਧਾਮ ਦੇ ਦਰਸ਼ਨ ਵੀ ਕੀਤੇ ਆ ਔਰ ਸੰਗਤਾਂ ਦੇਖ ਸਕਦੇ ਆ ਪੂਰੀ ਬੱਸ ਭਰ ਕੇ ਜਿਹੜੀਆਂ ਆਈਆਂ।
ਜਿਨ੍ਹਾਂ ਨੇ ਸਾਨੂੰ Ravidassia ਧਰਮ ਦਿੱਤਾ, ਅੰਮ੍ਰਿਤ ਬਾਣੀ ਗ੍ਰੰਥ ਦਿੱਤਾ, ਹਰ ਦਾ ਨਿਸ਼ਾਨ ਦਿੱਤਾ, ਤੇ ਅਸੀਂ ਉਹਨਾਂ ਨੂੰ ਕਿਵੇਂ ਭੁੱਲ ਜਾਈਏ? ਕਿਉਂਕਿ ਗੁਰੂ ਪਿਆਰੇ ਸਾਧ ਸੰਗਤ ਜੀ ਜੀਓ, ਮਾਫ ਕਰਨਾ ਕਿਉਂਕਿ ਸਿਹਤ ਵੀ ਕਈ ਦਿਨਾਂ ਤੋਂ ਥੋੜ੍ਹੀ ਜਿਹੀ ਖਰਾਬ ਚੱਲਦੀ ਪਈ, ਖੰਘ ਦੀ ਬਹੁਤ ਪ੍ਰੋਬਲਮ ਆਉਂਦੀ ਪਈ ਆ, ਤੇ ਇਸ ਕਰਕੇ ਥੋੜ੍ਹਾ ਜਿਹਾ ਬੋਲਣ ਦੇ ਵਿੱਚ ਵੀ ਦਿੱਕਤ ਹੋ ਰਹੀ ਹੈ ਕਿ ਸਾਨੂੰ ਉਹਨਾਂ ਨੇ ਧਰਮ ਦੇ ਦਿੱਤਾ ਹੈ। ਧਰਮ ਦਾ ਮਤਲਬ ਕੀ ਹੈ ਕਿ ਅਸੀਂ ਆਪਣੇ ਧਰਮ ਦੇ ਅਨੁਸਾਰ ਆਜ਼ਾਦ ਹਾਂ, ਜਿਵੇਂ ਮਰਜ਼ੀ ਅਸੀਂ ਆਪਣੇ ਧਰਮ ਦੇ ਅਨੁਸਾਰ ਕਾਰਜ ਕਰੀਏ, ਭਾਵੇਂ ਸਿਰ ਤੇ ਕੱਪੜਾ ਬੰਨ੍ਹ ਕੇ ਆਈਏ, ਭਾਵੇਂ ਨੰਗੇ ਸਿਰ ਆ ਜਾਈਏ, ਸਾਨੂੰ ਕਿਸੇ ਨੇ ਰੋਕਣਾ ਨਹੀਂ। ਤੇ ਜੇ ਦੂਸਰੇ ਗੁਰੂ ਘਰਾਂ ਵਿੱਚ ਜਾਵਾਂਗੇ ਤਾਂ ਸਾਡੇ ਤੇ ਬੰਦਿਸ਼ਾਂ ਬਹੁਤ ਹੈ। ਕਿਉਂ? ਕਿਉਂਕਿ ਗੁਰੂ ਪਿਆਰੇ ਸਾਧ ਸੰਗਤ ਜੀ, ਅਸੀਂ ਹਮੇਸ਼ਾ ਪਹਿਲਾਂ ਦੂਸਰਿਆਂ ਨੂੰ ਮੰਨਦੇ ਰਹੇ ਹਾਂ, ਸ਼ੁਰੂ ਤੋਂ ਲੈ ਕੇ ਹੁਣ ਤੱਕ। ਦੂਸਰੇ ਧਰਮਾਂ ਦਾ ਹੀ ਅਸੀਂ ਨਿਸ਼ਾਨ ਸਾਹਿਬ, ਚਾਹੇ ਧਰਮ ਲੈ ਲਓ, ਚਾਹੇ ਗੁਰੂ ਲੈ ਲਓ, ਪੀਰ ਲੈ ਲਓ, ਉਹਨਾਂ ਨੂੰ ਹੀ ਮੰਨੀ ਜਾ ਰਹੇ ਸੀ। ਪਰ ਤੀਹ ਜਨਵਰੀ ਦੋ ਹਜ਼ਾਰ ਦਸ ਦੇ ਵਿੱਚ ਸਾਨੂੰ Ravidassia ਧਰਮ ਮਿਲਿਆ, ਸਾਨੂੰ ਆਪਣੀ ਪਹਿਚਾਣ ਮਿਲੀ, ਔਰ ਉਸ ਪਹਿਚਾਣ ਤੋਂ ਬਾਅਦ ਸਾਡਾ Ravidassia ਧਰਮ ਇਸ ਵੇਲੇ ਇੱਕ ਉਹ ਪੇੜ ਬਣ ਚੁੱਕਾ ਹੈ, ਉਹ ਦਰਖਤ ਬਣ ਚੁੱਕਾ ਹੈ ਜਿਸਦਾ ਹਰ ਕੋਈ ਛਾਂ ਜਿਸਦੀ ਮਾਣਦਾ ਹੈ। ਫਿਲਡਾ ਜਿਹੜਾ ਫਲ ਹੈ ਉਹ ਮਿੱਠਾ ਲੱਗਾ ਹੋਇਆ ਹਰ ਕੋਈ ਖਾਂਦਾ ਹੈ। ਅੱਜ ਦੇਖਦੇ ਨਾ ਗੁਰੂ ਪਿਆਰੀ ਸਾਧ ਸੰਗਤ ਕਿੱਥੇ ਆਪਾਂ ਸਵੇਰੇ ਜਾਣਾ ਤੇ ਸ਼ਾਮ ਨੂੰ ਆਉਣ ਦੀ ਸਾਨੂੰ ਕਾਹਲੀ ਹੁੰਦੀ ਸੀ ਵੀ ਕਾਹਲੀ ਆਪਾਂ ਛੇਤੀ ਮੁੜ ਚੱਲੀਏ, ਪਰ ਅੱਜ ਦੇਖੋ ਮੈਂ ਤਾਂ ਤਿੰਨ ਦਿਨ ਤੋਂ ਦੇਖ ਰਿਹਾ ਔਰ ਮੈਨੂੰ ਲੱਗਦਾ ਕਿ ਭੈਣਾਂ ਥੱਕੀਆਂ ਨਹੀਂ ਹੋਣੀਆਂ, ਜੋ ਜੋ ਜਿਹਾ ਦੇਖ ਰਹੇ ਆ, ਕਿਉਂਕਿ ਜਦੋਂ ਵੀ ਮੈਂ ਦੇਖਿਆ ਮੈਨੂੰ ਉਹਦੇ ਸੋਸ਼ਲ ਮੀਡੀਆ ਤੇ ਸ਼ਬਦ ਗਾਉਂਦੇ, ਨੱਚਦੇ, ਕੀਰਤਨ ਕਰਦੇ ਹੋਏ ਆਨੰਦ ਹੀ ਵੱਖਰਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਪ੍ਰੇਮ ਪੰਥ ਕੀ ਪਾਲਕੀ ਰਵਿਦਾਸ ਬੈਠੇ ਆਏ, ਸਾਚੇ ਸੁਆਮੀ ਮਿਲਨ ਕੋ ਆਨੰਦ ਕਿਹੋ ਨਾ ਜਾਏ। ਕਿ ਜਿਹੜਾ ਆਪਣੇ ਗੁਰੂ ਦੇ ਨਾਲ ਮਿਲਣ ਦਾ ਪ੍ਰੇਮ ਆ, ਉਹ ਆਨੰਦ ਆ, ਉਹ ਕਿਸੇ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਕਿਸੇ ਨੂੰ ਦੱਸਿਆ ਨਹੀਂ ਜਾ ਸਕਦਾ। ਸਤਿਗੁਰੂ ਜੀ ਕਹਿੰਦੇ ਰਵਿਦਾਸ ਪ੍ਰੇਮ ਨੇ ਛਿਪ ਸਕੇ ਲੱਖ ਛਪਾਏ ਕੋਈ। ਜਿਹਦੇ ਜਿਹੜਾ ਪ੍ਰੇਮ ਹੈ ਨਾ, ਉਹ ਆਪਾਂ ਲੱਖ ਛਪਾ ਲਈਏ ਪਰ ਉਹ ਪਤਾ ਲੱਗ ਜਾਂਦਾ। ਪਤਾ ਕਿਵੇਂ ਲੱਗਦਾ? ਜਿਵੇਂ ਭੈਣਾਂ ਨੱਚਦੀਆਂ, ਗਾਉਂਦੀਆਂ, ਸ਼ਬਦ ਕੀਰਤਨ ਕਰਦੀਆਂ। ਜਿਹੜੇ ਆਪਾਂ ਇੱਕ ਧਾਰਮਿਕ ਯਾਤਰਾ ਤੇ ਜਾ ਰਹੇ ਹਾਂ, ਉਹ ਇੱਕ ਜੀਵਨ ਦਾ ਜਿਹੜਾ ਜੀਵਨ ਦਾ ਗੁਰੂ ਪਿਆਰੀ ਸਾਧ ਸੰਗਤਿਓ ਆਨੰਦ ਹੈ, ਇਹ ਸਮਾਂ ਦੁਬਾਰਾ ਨਹੀਂ ਮਿਲਣਾ। ਕਿੰਨੇ ਸਾਥੀ ਸਾਡੇ ਨਾਲ ਨਵੇਂ ਜੁੜਨੇ ਆ, ਕਿੰਨੇ ਸਾਡੇ ਤੋਂ ਪਿੱਛੇ ਜਾਣੇ ਸਾਨੂੰ ਪਤਾ ਨਹੀਂ, ਪਰ ਜਿਹੜਾ ਕਹਿੰਦੇ ਆਪਾਂ ਅੱਜ ਨੂੰ ਜਿਉ ਲੈਣਾ, ਕੱਲ੍ਹ ਕਿਸੇ ਨੇ ਦੇਖਿਆ ਨਹੀਂ ਨਾ ਆਉਣਾ ਕੱਲ੍ਹ, ਕੱਲ੍ਹ ਕਿਸੇ ਨੇ ਦੇਖਿਆ ਨਹੀਂ ਹੈ, ਕੱਲ੍ਹ ਕੱਲ੍ਹ ਹੀ ਰਹਿ ਜਾਂਦਾ। ਅੱਜ ਦੇ ਦਿਨ ਨੂੰ ਆਪਾਂ ਜੀ ਲਈਏ। ਜੋ ਤੁਸੀਂ ਕੀਤਾ ਬਹੁਤ ਵਧੀਆ, ਬਹੁਤ ਹੀ ਵਧਾਈ ਦੇ ਪਾਤਰ ਹੋ ਕਿ ਜਿਹੜਾ ਐਡਾ ਵੱਡਾ ਕਾਰਜ ਤੁਸੀਂ ਕੀਤਾ ਹੈ। ਤੇ ਬੜੀ ਖੁਸ਼ੀ ਹੁੰਦੀ ਹੈ ਕਿ ਸੰਗਤਾਂ ਸਾਡੀਆਂ ਹੁਣ ਜਿੰਨੇ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਧਾਰਮਿਕ ਸਥਾਨ ਹਨ, ਉਹਨਾਂ ਦੇ ਦਰਸ਼ਨ ਕਰਨ ਵਾਸਤੇ ਜਾਂਦੀਆਂ ਹਨ। ਸੋ ਕੱਲ੍ਹ ਨੂੰ ਅਸੀਂ ਵੀ ਜਾਣਾ ਹੈ। ਤਕਰੀਬਨ ਤਿੰਨ ਬੱਸਾਂ ਸਾਡੀਆਂ ਜਾ ਰਹੀਆਂ, ਪੰਜ ਬੱਸਾਂ ਸੀ ਟੋਟਲ, ਤੇ ਛੇ ਤਰੀਕ ਨੂੰ ਦੋ ਭੇਜੀਆਂ ਔਰ ਤਿੰਨ ਕੱਲ੍ਹ ਨੂੰ ਜਾ ਰਹੀਆਂ। ਜੇਕਰ ਚਾਹੁੰਦੇ ਤਾਂ ਭਾਵੇਂ ਦੋ ਹੋਰ ਬੱਸਾਂ ਕਰ ਲੈਂਦੇ। ਕਿਉਂ? ਕਿਉਂਕਿ ਸੰਗਤ ਦੇ ਵਿੱਚ ਭਾਰੀ ਉਤਸ਼ਾਹ ਹੁੰਦਾ ਜਦੋਂ ਕਿ ਜਾਂਦੇ ਅਸੀਂ। ਹੁਣ ਇਸ ਤੋਂ ਬਾਅਦ ਹੁਣੇ ਹੀ ਗੱਲ ਹੋ ਗਈ, ਕਹਿੰਦੇ ਨਹੀਂ ਜੀ ਸਾਨੂੰ ਪਠਾਨਕੋਟ ਵੀ ਲੈ ਕੇ ਜਾਇਓ। ਮੈਂ ਕਿਹਾ ਹਾਂ, ਮੈਂ ਕਿਹਾ ਲੈ ਕੇ ਚੱਲਾਂਗੇ, ਕੋਈ ਨਹੀਂ। ਨਹੀਂ ਨਹੀਂ ਤੁਸੀਂ ਹੁਣੇ ਹੀ ਵਿੱਚ ਹੀ ਦੱਸ ਦਿਓ ਵੀ ਪਠਾਨਕੋਟ ਨੂੰ ਕਿੱਦਾਂ ਨੂੰ ਜਾਣਾ, ਜਿੱਦਣ ਆਪਾਂ ਕੱਲ੍ਹ ਨੂੰ ਜਾਣਾ ਕੱਲ੍ਹ ਨੂੰ ਦੱਸ ਦਿਓ। ਮੈਂ ਕੋਈ ਨਹੀਂ, ਦੱਸ ਦੱਸ ਦਾਂਗੇ ਦੱਸ ਦਾਂਗੇ। ਮਤਲਬ ਕਿ ਸੰਗਤਾਂ ਨੂੰ ਇੰਨਾ ਉਤਸ਼ਾਹ ਹੁੰਦਾ। ਹੁਣ ਅਸੀਂ ਜਦੋਂ ਜਾਣਾ ਸੀ ਨਾ ਪਹਿਲੀ, ਕਿਉਂਕਿ ਪਹਿਲੀ ਵਾਰੀ ਜਾਣਾ ਅੰਮ੍ਰਿਤਸਰ ਟੰਡੇ ਪਿੰਡ, ਅਸੀਂ ਤਾਂ ਜਾਏ ਹਾਂ, ਦੋ ਤਿੰਨ ਵਾਰੀ ਜਾਏ ਹਾਂ, ਪਰ ਸੰਗਤਾਂ ਨੇ ਪਹਿਲੀ ਵਾਰੀ ਜਾਣਾ, ਪਹਿਲੀ ਵਾਰੀ ਹੁੰਦਾ ਸਾਨੂੰ ਵੀ ਵੀ ਸੰਗਤ ਪਤਾ ਨਹੀਂ ਤਿਆਰ ਹੋਵੇ ਕਿ ਨਾ ਤਿਆਰ ਹੋਵੇ। ਪਰ ਸੰਗਤਾਂ ਨੂੰ ਜਦੋਂ ਦੱਸਿਆ ਵੀ ਅਸੀਂ ਜਾਣਾ ਆ, ਹਾਲੇ ਤੱਕ ਮੈਂ ਕਿਸੇ ਨੂੰ ਮੈਸੇਜ ਨਹੀਂ ਕੀਤਾ ਵੀ ਤੁਸੀਂ ਜਾਣਾ ਨਾਲ, ਤੇ ਫਿਰ ਵੀ ਤਿੰਨ ਬੱਸਾਂ ਸਾਡੀਆਂ ਹੋ ਗਈਆਂ ਦੇਖ ਲਓ। ਤੇ ਹੁਣ ਹੀ ਸੰਗਤਾਂ ਕਹਿੰਦੀਆਂ ਨਹੀਂ ਪਠਾਨਕੋਟ ਵੀ ਜਾਣਾ, ਮੈਂ ਕਿਹਾ ਜ਼ਰੂਰ ਚੱਲਾਂਗੇ। ਸੋ ਸੰਤ ਸਵਾਮੀ GURDEEP GIRI MAHARAJ JI ਦੇ ਨਾਲ ਜੋ ਆਨੰਦ ਮਿਲਣ ਦਾ, ਪ੍ਰੇਮ ਮਿਲਣ ਦਾ, ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਜਿਵੇਂ ਕਹਿੰਦੇ ਪਿਛਲੀ ਵਾਰੀ ਜਿਹੜਾ ਆਪਾਂ ਕ੍ਰਿਕਟ ਮੈਚ ਵਰਲਡ ਕੱਪ ਹਾਰ ਗਏ ਸੀ, ਉਦੋਂ ਵੀ ਸਾਡੀਆਂ ਅੱਖਾਂ 'ਚੋਂ ਪਾਣੀ ਸੀ ਜਿਹੜੇ ਕ੍ਰਿਕਟ ਖੇਡਦੇ ਆ।
ਤਾਂ ਜਦੋਂ ਹੁਣ ਟਵੰਟੀ ਟਵੰਟੀ ਜਿੱਤਿਆ ਵਰਲਡ ਕੱਪ, ਉਦੋਂ ਵੀ ਅੱਖਾਂ 'ਚੋਂ ਪਾਣੀ ਸੀ, ਕਿਉਂਕਿ ਖੁਸ਼ੀ ਦੇ ਵਿੱਚ ਵੀ ਅੱਥਰੂ ਆਉਂਦੇ ਆ ਤੇ ਗਮੀ ਦੇ ਵਿੱਚ ਵੀ ਆਉਂਦੇ ਆ। ਜਦੋਂ ਸਾਡਾ ਕੋਈ ਧੀ ਪੁੱਤਰ ਬਾਹਰ ਜਾਂਦਾ ਵਿਦੇਸ਼ਾਂ ਦੇ ਵਿੱਚ, ਉਹਨੂੰ ਜਦੋਂ ਆਪਾਂ ਤੋਰਨ ਲੱਗਦੇ ਸਾਡੀਆਂ ਅੱਖਾਂ ਦੇ ਵਿੱਚ ਉਦੋਂ ਵੀ ਅੱਥਰੂ ਹੁੰਦੇ ਆ, ਤੇ ਜਦੋਂ ਉਹ ਆਉਂਦਾ ਆ ਉਦੋਂ ਵੀ ਹੁੰਦੇ ਆ। ਭਾਵ ਕਿ ਪ੍ਰੇਮ, ਸਤਿਗੁਰੂ ਜੀ ਕਹਿੰਦੇ ਰਵਿਦਾਸ ਪ੍ਰੇਮ ਨਹੀਂ ਛਿਪ ਸਕੇ ਲੱਖ ਛਪਾਏ ਕੋਏ, ਵੀ ਭਾਵੇਂ ਮੁਖ ਤੋਂ ਕੋਈ ਨਾ ਬੋਲੇ ਪਰ ਨੈਣ ਦੇਤ ਹੈ ਰੋਏ। ਵੀ ਅੱਖਾਂ ਜਿਹੜੀਆਂ ਸਾਡੀਆਂ ਰੋ ਕੇ ਦੱਸ ਦਿੰਦੀਆਂ ਵੀ ਤੇਰਾ ਪਿਆਰ ਕਿੰਨਾ ਹੈ। ਸੋ ਭਾਗਾਂ ਵਾਲੇ ਬਹੁਤ ਹੀ ਆਨੰਦ ਆਇਆ। ਮੈਂ ਤਾਂ ਰਾਤੀ ਭੈਣ ਜੀ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਇੱਥੇ ਦਾ ਬੂਟਾ ਮੰਡੀ ਦਾ ਵੀ ਪ੍ਰੋਗਰਾਮ, ਸਤਿਗੁਰੂ ਰਵਿਦਾਸ ਧਾਮ ਦਾ ਵੀ ਪ੍ਰੋਗਰਾਮ ਬਣਾਓ, ਇੱਥੇ ਲੰਗਰ ਪਾਣੀ ਦਾ ਜਾਂ ਜੋ ਵੀ ਸਾਡੇ ਵੱਲੋਂ ਵਿਵਸਥਾ ਹੋਏਗੀ ਜ਼ਰੂਰ ਕਰਾਂਗੇ। ਇਹ ਕਹਿੰਦੇ ਨਹੀਂ, ਸਾਡੇ ਤੋਂ ਟਾਈਮ ਘੱਟ ਆ। ਤੇ ਜਦੋਂ ਹੁਣ ਦੱਸਿਆ ਵੀ ਅਸੀਂ ਆਏ ਆ ਤੇ ਥੋੜ੍ਹਾ ਪ੍ਰੋਗਰਾਮ ਮੈਂ ਵਿੱਚੋਂ ਛੱਡ ਕੇ ਆਇਆ। ਮੈਂ ਕਿਹਾ ਮੈਂ ਕਿਹਾ ਵੀ ਸੰਗਤ ਆਈ ਆ ਤਾਂ ਜ਼ਰੂਰ ਉਹਨਾਂ ਦੇ ਦਰਸ਼ਨ ਕਰਨੇ ਆ। ਸੋ ਬਹੁਤ ਬਹੁਤ ਧੰਨਵਾਦ ਸਾਰੀਆਂ ਭੈਣਾਂ ਦਾ, ਸਾਰੇ ਭਰਾਵਾਂ ਦਾ ਜੋ ਇੰਨਾ ਮਾਣ ਬਖਸ਼ਦੇ ਆ। ਜਦੋਂ ਉੱਥੇ ਵੀ ਜਾਈਦਾ, ਪਠਾਨਕੋਟ ਵੀ ਜਾਂਦੇ ਆ, ਤੇ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਆਪਣੇ ਘਰ ਦੇ ਵਿੱਚ ਆ ਜਾਂ ਬੇਗਾਨੇ ਘਰ 'ਚ ਆ। ਇੱਦਾਂ ਲੱਗਦਾ ਜਿੱਦਾਂ ਆਪਣੇ ਪਰਿਵਾਰ ਦੇ ਵਿੱਚ ਹੀ ਆ, ਆਪਣੀ ਸੰਗਤ, ਆਪਣੇ ਭੈਣਾਂ ਭਰਾਵਾਂ ਦੇ ਵਿੱਚ ਹੀ ਆ, ਤੇ ਬਹੁਤ ਆਨੰਦ ਆਉਂਦਾ। ਬਹੁਤ ਬਹੁਤ ਧੰਨਵਾਦ। ਔਰ ਜਲੰਧਰ ਜਲੰਧਰ ਪਹੁੰਚਣ ਤੇ ਸਤਿਗੁਰੂ ਰਵਿਦਾਸ ਧਾਮ ਗੁਰੂ ਘਰ ਦੇ ਵਿੱਚ ਆਪ ਸਾਰੀਆਂ ਸੰਗਤਾਂ ਦਾ ਸਵਾਗਤ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਆਪ ਜੀ ਦਾ ਜੋ ਸਫ਼ਰ ਹੈ ਉਹ ਖੁਸ਼ੀਆਂ ਖੁਸ਼ੀਆਂ ਦੇ ਨਾਲ ਸੰਪੂਰਨ ਹੋਵੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪ ਜੀ ਦੀ ਯਾਤਰਾ ਸਫਲ ਕਰੇ। ਆਪ ਸਭ ਸੰਗਤਾਂ ਦੇ ਸਤਿਗੁਰੂ ਜੀ ਮਿਹਰ ਪ੍ਰਾਪਤ ਬਣਾਏ ਰੱਖਣ, ਨੇਕ ਕਮਾਈ ਵਰਤੇ ਬਖਸ਼ੇ ਔਰ ਜੋ ਵੀ ਸੰਗਤ ਸਤਿਗੁਰੂ ਦੇ ਨਾਮ ਦੇ ਨਾਲ ਜੁੜੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਉਹਨਾਂ ਦੇ ਹਮੇਸ਼ਾ ਮਿਹਰ ਪ੍ਰਾਪਤ ਬਣਾਏ ਰੱਖੇ, ਨੇਕ ਕਮਾਈ ਬਰਕਤ ਪਾਵੇ, ਦੁੱਗਣੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਇਹੀ ਅਰਦਾਸ ਸਤਿਗੁਰਾਂ ਦੇ ਚਰਨਾਂ 'ਚ ਹੈ ਔਰ ਸਾਰੀਆਂ ਸੰਗਤਾਂ ਦਾ ਪ੍ਰੇਮ ਇਸੇ ਤਰ੍ਹਾਂ ਬਣਿਆ ਰਹੇ। ਆਪਾਂ ਕਿਸੇ ਵੀ ਡੇਰੇ ਨਾਲ ਜੁੜੇ ਹੋਈਏ ਪਰ ਇੱਕ ਆਪਾਂ ਪਰਿਵਾਰ ਆ, ਕਿਉਂਕਿ ਕੋਈ ਚਾਚਾ ਹੁੰਦਾ, ਕੋਈ ਤਾਇਆ ਹੁੰਦਾ, ਕੋਈ ਭੂਆ ਹੁੰਦੀ ਹੈ, ਪਰ ਉਹ ਇੱਕ ਰਿਸ਼ਤਾ ਹੁੰਦਾ ਹੈ। ਤੇ ਇਸ ਕਰਕੇ ਇੱਕ ਪਰਿਵਾਰ ਬਣ ਕੇ ਰਹੀਏ। ਤੇ ਜੋ ਇਹ ਭੈਣਾਂ ਤੋਂ ਪਿਆਰ ਮਿਲਦਾ ਪਠਾਨਕੋਟ ਜਾ ਕੇ, ਤੇ ਉਹ ਕਹਿੰਦੇ ਉਹਦਾ ਭੁਲਾਇਆ ਨਹੀਂ ਜਾ ਸਕਦਾ। ਸੋ ਬਹੁਤ ਬਹੁਤ ਧੰਨਵਾਦ। ਜੋ ਬੋਲੇ ਸੋ ਨਿਰਭੈ, ਜੈ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਏਦਾਂ ਹੀ ਬਿਠਾਈ ਰੱਖੋ ਜਦ ਤੱਕ ਸਵਾਮੀ ਜੀ ਆ ਗਏ, ਬਸ ਦੋ ਮਿੰਟ। ਕੀ ਗੱਲ ਹੈ? ਆ ਗਏ, ਆ ਗਏ ਸਵਾਮੀ, ਸਵਾਮੀ ਜੀ ਆ ਗਏ ਆ, ਆ ਗਏ, ਆ ਗਏ, ਦੋ ਮਿੰਟ ਬਸ, ਦੋ ਮਿੰਟ ਹੋਰ ਬਹਿ ਜਾਓ। ਆ ਜਾਓ ਸਰ।